ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਫਤਿਹ ਤੋਂ ਉਪਰੰਤ ਗੱਲ ਕਰ ਰਹੇ ਹਾਂ ਅੱਜ ਆਪਾਂ ਬਹੁਤ ਡੂੰਘੀ। ਹਿੰਦੁਸਤਾਨ ਬੜਾ ਵੱਡਾ ਸੀ ਸਾਸਨ, ਇਹਦੇ ਟੁਕੜੇ ਹੋ ਗਏ। ਟੁਕੜੇ ਕਿਹਨੇ ਕੀਤੇ? ਹਿੰਦੁਸਤਾਨ ਦੇ ਤਿੰਨ ਪੁੱਤਰ ਸੀ, ਤਿੰਨੇ ਪੁੱਤ ਲੜ ਕੇ ਅੱਡੋ ਅੱਡ ਹੋ ਗਏ। ਤਾਂ ਉਹ ਤਿੰਨੇ ਪੁੱਤਾਂ ਦੀ ਕਹਾਣੀ ਪੇਸ਼ ਕਰ ਰਹੇ ਹਾਂ। ਹਿੰਦੁਸਤਾਨ ਜਨਤਾ ਨੂੰ, ਪਬਲਿਕ ਨੂੰ ਕੀ ਕਹਿ ਰਿਹਾ? ਮੈਂ ਆ ਹਿੰਦੁਸਤਾਨ ਮਾਲਕਾ, ਮੈਂ ਆ ਹਿੰਦੁਸਤਾਨ, ਬੜੀ ਦੁਖੀ ਆ ਜਾਨ ਮਾਲਕਾ, ਬੜੀ ਦੁਖੀ ਆ ਜਾਨ। ਤਿੰਨ ਪੁੱਤਾਂ ਨੂੰ ਜਨਮ ਦਿੱਤਾ ਮੈਂ, ਲੜ ਕੇ ਹੋ ਗਏ ਲਹੂ ਲਹਾਨ। ਮੈਂ ਆ ਹਿੰਦੁਸਤਾਨ ਮਾਲਕਾ, ਮੈਂ ਆ ਹਿੰਦੁਸਤਾਨ। ਇੱਕ ਤਾਂ ਲੜ ਕੇ ਪਾਸੇ ਬਹਿ ਗਿਆ, ਦੋ ਜਣਿਆਂ ਦਾ ਥੋਥਾ ਰਹਿ ਗਿਆ। ਇੱਕ ਤਾਂ ਲੜ ਕੇ ਪਾਸੇ ਬਹਿ ਗਿਆ, ਦੋ ਜਣਿਆਂ ਦਾ ਥੋਥਾ ਰਹਿ ਗਿਆ। ਬੜੀ ਦੁਖੀ ਆ ਜਾਨ ਮਾਲਕਾ, ਮੈਂ ਆ ਹਿੰਦੁਸਤਾਨ ਮਾਲਕਾ, ਮੈਂ ਆ ਹਿੰਦੁਸਤਾਨ। ਤੇ ਇਹ ਪੋਸਟ ਲੱਗੀ ਵਧੀਆ ਤਾਂ ਅੱਗੇ ਸ਼ੇਅਰ ਕਮੈਂਟ ਕਰਨੇ ਆ। ਤਾਂ ਗੱਲ ਕੀ ਹੈ ਇਹ ਵੀ ਇੱਕ ਜਿਹੜਾ ਪਾਕਿਸਤਾਨ ਹੈ, ਉਹ ਵੀ ਹਿੰਦੁਸਤਾਨ ਦਾ ਟੋਟਾ ਸੀ। ਉਹ ਲੜ ਕੇ ਉਹ ਅੱਡ ਹੋ ਕੇ ਵੱਖ ਹੋ ਕੇ ਬਹਿ ਗਿਆ ਤੇ ਹਰਿਆਣੇ ਪੰਜਾਬ ਦਾ ਥੋਥਾ ਰਹਿ ਗਿਆ। ਤੇ ਮੈਂ ਆ ਹਿੰਦੁਸਤਾਨ ਮਾਲਕਾ, ਮੈਂ ਆ ਹਿੰਦੁਸਤਾਨ, ਬੜੀ ਦੁਖੀ ਆ ਜਾਨ ਮਾਲਕਾ, ਬੜੀ ਦੁਖੀ ਆ ਜਾਨ। ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।